ਮੈਂ ਤੇ ਕਹਿੰਦਾ ਨਾ ਪ੍ਰੋਫਟ ਸਾਹਿਬ, ਦੋ ਸਭ ਤੋਂ ਵੱਡਾ ਜੇ ਧਰਮ ਆ, ਜੇ ਸਭ ਤੋਂ ਵੱਡਾ ਜੇ ਮਸੀਹ ਭਾਈਚਾਰਾ 2024 ਦਾ ਆ, ਤੇ ਸਭ ਤੋਂ ਛੋਟਾ ਧਰਮ, ਸਭ ਤੋਂ ਛੋਟਾ ਬੱਚਾ ਉਹ ਸਿੱਖ ਧਰਮ ਆ, ਸਿੱਖਾਂ ਦੀ ਆ। ਸਭ ਤੋਂ ਛੋਟਾ ਭਰਾ ਸਿੱਖ ਆ, ਵੱਡਾ ਭਰਾ ਪ੍ਰਭੂ ਯਿਸੂ ਮਸੀਹ ਆ ਤੇ ਸਭ ਤੋਂ ਛੋਟਾ ਬੱਚਾ ਸਿੱਖ ਧਰਮ ਦਾ ਆ। 550 ਸਾਲ ਹੋਏ ਆ। ਕਿਹੜੀ ਭਾਈ? ਮੈਂ ਤੇ ਕਹਿੰਦਾ ਨਾ ਪ੍ਰੋਫਟ ਸਾਹਿਬ, ਦੋ ਸਭ ਤੋਂ ਵੱਡਾ ਜੇ ਧਰਮ ਆ, ਜੇ ਸਭ ਤੋਂ ਵੱਡਾ ਜੇ ਮਸੀਹ ਭਾਈਚਾਰਾ 2024 ਦਾ ਆ, ਤੇ ਸਭ ਤੋਂ ਛੋਟਾ ਧਰਮ, ਸਭ ਤੋਂ ਛੋਟਾ ਬੱਚਾ ਉਹ ਸਿੱਖ ਧਰਮ ਆ, ਸਿੱਖਾਂ ਦੀ ਆ। ਸਭ ਤੋਂ ਛੋਟਾ ਭਰਾ ਸਿੱਖ ਆ, ਵੱਡਾ ਭਰਾ ਪ੍ਰਭੂ ਯਿਸੂ ਮਸੀਹ ਆ ਤੇ ਸਭ ਤੋਂ ਛੋਟਾ ਬੱਚਾ ਸਿੱਖ ਧਰਮ ਦਾ ਆ। 550 ਸਾਲ ਹੋਏ ਆ। ਕਿਹੜੀ ਭਾਈ? ਮੈਂ ਤੇ ਕਹਿੰਦਾ ਨਾ ਪ੍ਰੋਫਟ ਸਾਹਿਬ, ਦੋ ਸਭ ਤੋਂ ਵੱਡਾ ਜੇ ਧਰਮ ਆ, ਜੇ ਸਭ ਤੋਂ ਵੱਡਾ ਜੇ ਮਸੀਹ ਭਾਈਚਾਰਾ 2024 ਦਾ ਆ, ਤੇ ਸਭ ਤੋਂ ਛੋਟਾ ਧਰਮ, ਸਭ ਤੋਂ ਛੋਟਾ ਬੱਚਾ ਉਹ ਸਿੱਖ ਧਰਮ ਆ, ਸਿੱਖਾਂ ਦੀ ਆ। ਸਭ ਤੋਂ ਛੋਟਾ ਭਰਾ ਸਿੱਖ ਆ, ਵੱਡਾ ਭਰਾ ਪ੍ਰਭੂ ਯਿਸੂ ਮਸੀਹ ਆ ਤੇ ਸਭ ਤੋਂ ਛੋਟਾ ਬੱਚਾ ਸਿੱਖ ਧਰਮ ਦਾ ਆ। 550 ਸਾਲ ਹੋਏ ਆ। ਕਿਹੜੀ ਭਾਈ? ਮੈਂ ਤੇ ਕਹਿੰਦਾ ਨਾ ਪ੍ਰੋਫਟ ਸਾਹਿਬ, ਦੋ ਸਭ ਤੋਂ ਵੱਡਾ ਜੇ ਧਰਮ ਆ, ਜੇ ਸਭ ਤੋਂ ਵੱਡਾ ਜੇ ਮਸੀਹ ਭਾਈਚਾਰਾ 2024 ਦਾ ਆ, ਤੇ ਸਭ ਤੋਂ ਛੋਟਾ ਧਰਮ, ਸਭ ਤੋਂ ਛੋਟਾ ਬੱਚਾ ਉਹ ਸਿੱਖ ਧਰਮ ਆ, ਸਿੱਖਾਂ ਦੀ ਆ। ਸਭ ਤੋਂ ਛੋਟਾ ਭਰਾ ਸਿੱਖ ਆ, ਵੱਡਾ ਭਰਾ ਪ੍ਰਭੂ ਯਿਸੂ ਮਸੀਹ ਆ ਤੇ ਸਭ ਤੋਂ ਛੋਟਾ ਬੱਚਾ ਸਿੱਖ ਧਰਮ ਦਾ ਆ। 550 ਸਾਲ ਹੋਏ ਆ। ਕਿਹੜੀ ਭਾਈ? ਮੈਂ ਤੇ ਕਹਿੰਦਾ ਨਾ ਪ੍ਰੋਫਟ ਸਾਹਿਬ, ਦੋ ਸਭ ਤੋਂ ਵੱਡਾ ਜੇ ਧਰਮ ਆ, ਜੇ ਸਭ ਤੋਂ ਵੱਡਾ ਜੇ ਮਸੀਹ ਭਾਈਚਾਰਾ 2024 ਦਾ ਆ, ਤੇ ਸਭ ਤੋਂ ਛੋਟਾ ਧਰਮ, ਸਭ ਤੋਂ ਛੋਟਾ ਬੱਚਾ ਉਹ ਸਿੱਖ ਧਰਮ ਆ, ਸਿੱਖਾਂ ਦੀ ਆ। ਸਭ ਤੋਂ ਛੋਟਾ ਭਰਾ ਸਿੱਖ ਆ, ਵੱਡਾ ਭਰਾ ਪ੍ਰਭੂ ਯਿਸੂ ਮਸੀਹ ਆ ਤੇ ਸਭ ਤੋਂ ਛੋਟਾ ਬੱਚਾ ਸਿੱਖ ਧਰਮ ਦਾ ਆ। 550 ਸਾਲ ਹੋਏ ਆ। ਕਿਹੜੀ ਭਾਈ? ਮੈਂ ਤੇ ਕਹਿੰਦਾ ਨਾ ਪ੍ਰੋਫਟ ਸਾਹਿਬ, ਦੋ ਸਭ ਤੋਂ ਵੱਡਾ ਜੇ ਧਰਮ ਆ, ਜੇ ਸਭ ਤੋਂ ਵੱਡਾ ਜੇ ਮਸੀਹ ਭਾਈਚਾਰਾ 2024 ਦਾ ਆ, ਤੇ ਸਭ ਤੋਂ ਛੋਟਾ ਧਰਮ, ਸਭ ਤੋਂ ਛੋਟਾ ਬੱਚਾ ਉਹ ਸਿੱਖ ਧਰਮ ਆ, ਸਿੱਖਾਂ ਦੀ ਆ। ਸਭ ਤੋਂ ਛੋਟਾ ਭਰਾ ਸਿੱਖ ਆ, ਵੱਡਾ ਭਰਾ ਪ੍ਰਭੂ ਯਿਸੂ ਮਸੀਹ ਆ ਤੇ ਸਭ ਤੋਂ ਛੋਟਾ ਬੱਚਾ ਸਿੱਖ ਧਰਮ ਦਾ ਆ। 550 ਸਾਲ ਹੋਏ ਆ। ਕਿਹੜੀ ਭਾਈ? ਮੈਂ ਤੇ ਕਹਿੰਦਾ ਨਾ ਪ੍ਰੋਫਟ ਸਾਹਿਬ, ਦੋ ਸਭ ਤੋਂ ਵੱਡਾ ਜੇ ਧਰਮ ਆ, ਜੇ ਸਭ ਤੋਂ ਵੱਡਾ ਜੇ ਮਸੀਹ ਭਾਈਚਾਰਾ 2024 ਦਾ ਆ, ਤੇ ਸਭ ਤੋਂ ਛੋਟਾ ਧਰਮ, ਸਭ ਤੋਂ ਛੋਟਾ ਬੱਚਾ ਉਹ ਸਿੱਖ ਧਰਮ ਆ, ਸਿੱਖਾਂ ਦੀ ਆ। ਸਭ ਤੋਂ ਛੋਟਾ ਭਰਾ ਸਿੱਖ ਆ, ਵੱਡਾ ਭਰਾ ਪ੍ਰਭੂ ਯਿਸੂ ਮਸੀਹ ਆ ਤੇ ਸਭ ਤੋਂ ਛੋਟਾ ਬੱਚਾ ਸਿੱਖ ਧਰਮ ਦਾ ਆ। 550 ਸਾਲ ਹੋਏ ਆ। ਕਿਹੜੀ ਭਾਈ?